ਪਿੰਡ ਕਰਨੀ ਖੇੜਾ ਵਿਖੇ ਜੋ ਪਿੰਡ ਦੇ ਨੌਜਵਾਨ ਨੇ, ਇਹਨਾਂ ਦੀ ਇੱਕ ਬੜੀ ਵੱਡੀ ਡਿਮਾਂਡ ਸੀ ਕਿ ਸਾਨੂੰ ਜਿਹੜਾ ਇੱਕ ਖੇਡ ਗਰਾਊਂਡ ਵਧੀਆ ਬਣਾ ਕੇ ਦਿੱਤਾ ਜਾਵੇ। ਸਾਡੇ ਪਿੰਡ ਦੇ ਸਰਪੰਚ, ਸਾਡੇ ਮੈਂਬਰ ਸਾਹਿਬ, ਸਾਰੇ ਸਾਡੇ ਨੌਜਵਾਨ ਪਿੰਡ ਵਾਸੀ ਬੜੇ ਲੰਮੇ ਸਮੇਂ ਤੋਂ, ਕਈ ਸਾਲਾਂ ਤੋਂ ਇਹਨਾਂ ਦੀ ਇਹ ਡਿਮਾਂਡ ਚੱਲਦੀ ਆ ਰਹੀ ਸੀ ਔਰ ਇਹ ਜਿਹੜੀ ਡਿਮਾਂਡ ਬੜੀ ਜ਼ਰੂਰੀ ਵੀ ਸੀ, ਕਿਉਂਕਿ ਆਪਾਂ ਜੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ ਤਾਂ ਨੌਜਵਾਨਾਂ ਨੂੰ ਖੇਡਾਂ ਵੱਲ ਲਾਉਣਾ ਪੈਣਾ ਹੈ। ਜੇ ਖੇਡਾਂ ਵੱਲ ਲਾਉਣਾ ਤਾਂ ਚੰਗੇ ਗਰਾਊਂਡ ਬਣਾ ਕੇ ਦੇਣ ਦੀ ਲੋੜ ਹੈ। ਤਾਂ ਮੈਂ ਧੰਨਵਾਦ ਕਰਦਾ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੇ ਪਿੰਡਾਂ ਦੇ ਵਿੱਚ ਖੇਡ ਗਰਾਊਂਡ ਬਣਾ ਰਹੀ ਹੈ। ਔਰ ਸਾਨੂੰ ਵੀ ਜਿਹੜਾ ਪਿੰਡ ਕਰਨੀ ਖੇੜਾ ਹੈ, 42,39,000 ਦੀ ਲਾਗਤ ਦੇ ਨਾਲ ਇੱਕ ਵਧੀਆ ਖੇਡ ਗਰਾਊਂਡ ਪਿੰਡ ਦੇ ਨੌਜਵਾਨਾਂ ਲਈ ਬਣਾਉਣ ਜਾ ਰਹੇ ਹਾਂ, ਜਿਹਦਾ ਅੱਜ ਨੀਂਹ ਪੱਥਰ ਰੱਖ ਕੇ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਹੈ। ਔਰ ਇਸ ਖੇਡ ਮੈਦਾਨ ਦੇ ਵਿੱਚ ਟਾਇਲਟ ਵੀ ਬਣਾਏ ਜਾਣਗੇ, ਸਟੋਰ ਬਣਾਇਆ ਜਾਊਗਾ, ਫੁੱਟਬਾਲ ਦਾ ਗਰਾਊਂਡ ਬਣਾਇਆ ਜਾਊਗਾ, ਵਾਲੀਬਾਲ ਦਾ ਬਣਾਇਆ ਜਾਊਗਾ, ਸਮਰਸੀਬਲ ਜਿਹੜੇ ਬੋਰ ਹੈ, ਉਹ ਵੀ ਕਰਕੇ ਦਿੱਤਾ ਜਾਊਗਾ। ਜਿੱਥੇ ਘਾਹ ਲੱਗਣਾ ਹੈ, ਘਾਹ ਵੀ ਸਾਰਾ ਲਗਾ ਕੇ ਘਾਹ ਨੂੰ ਬਚਾਉਣ ਲਈ ਜਿਹੜਾ ਪਾਣੀ ਦਾ ਪ੍ਰਬੰਧ ਕੀਤਾ ਜਾਊਗਾ, ਪੀਣ ਵਾਲੇ ਪਾਣੀ ਦਾ ਪ੍ਰਬੰਧ ਕੀਤਾ ਜਾਊਗਾ। ਇੱਕ ਟਰੈਕ ਬਣਾਇਆ ਜਾਏਗਾ, ਜਿਹੜੇ ਸਾਡੇ ਬੱਚਿਆਂ ਨੇ ਕੋਈ ਰੇਸਾਂ ਦੀ ਤਿਆਰੀ ਕਰਨੀ ਹੈ। ਇਸ ਤੋਂ ਇਲਾਵਾ ਚਾਰ ਦੀਵਾਰੀ ਦੇ ਉੱਪਰ ਲੋਹੇ ਦੀ ਤਾਰਾਂ ਵਾਲੀ ਜਿਹੜੀ ਹੁੰਦੀ ਜਾਲ ਹੁੰਦਾ ਹੈ, ਉਹਦੀ ਫੈਂਸਿੰਗ ਵੀ ਕੀਤੀ ਜਾਊਗੀ। ਇਸ ਤੋਂ ਇਲਾਵਾ ਪਾਈਪਾਂ ਪਾਈਆਂ ਜਾਣਗੀਆਂ, ਪਾਣੀ ਜਿਹੜਾ ਘਾਹ ਦੇ ਵਿੱਚ ਲੱਗਣਾ ਹੈ, ਉਹ ਸਾਰਾ ਪ੍ਰਬੰਧ ਕਰਕੇ ਦਿੱਤਾ ਜਾਊਗਾ। ਵੱਡੀਆਂ ਲਾਈਟਾਂ ਰਾਤ ਨੂੰ ਖੇਡਣ ਲਈ ਜਿਹੜੇ ਆਪਣੇ ਵੱਡੇ ਪੋਲ, ਉਹ ਲਾਈਟਾਂ ਵੀ ਲਗਾ ਕੇ ਦਿੱਤੀਆਂ ਜਾਣਗੀਆਂ। ਇਸ ਤੋਂ ਇਲਾਵਾ ਇੱਥੇ ਇੱਕ ਟਰੈਕ ਦੇ ਨਾਲ ਨਾਲ ਛੋਟੀਆਂ-ਛੋਟੀਆਂ ਲਾਈਟਾਂ ਜਿਹੜੀਆਂ ਫੁੱਟਪਾਥ ਤੇ ਲੱਗਦੀਆਂ, ਉਹ ਲਾਈਟਾਂ ਦਾ ਪ੍ਰਬੰਧ ਵੀ ਕਰਕੇ ਦਿੱਤਾ ਜਾਊਗਾ। ਵਧੀਆ ਆਧੁਨਿਕ ਤਰੀਕੇ ਦਾ ਖੇਡ ਗਰਾਊਂਡ ਅਸੀਂ ਕਰਨੀ ਖੇੜਾ ਦੇ ਵਿੱਚ ਬਣਾਉਣ ਜਾ ਰਹੇ ਹਾਂ। ਸਾਡੇ ਨੌਜਵਾਨ ਇੱਥੇ ਖੇਡਿਆ ਕਰਨਗੇ, ਨਸ਼ਿਆਂ ਤੋਂ ਦੂਰ ਰਹਿਣਗੇ ਔਰ ਸਾਡਾ ਚੰਗਾ ਇੱਕ ਨੌਜਵਾਨ ਚੰਗੇ ਸਮਾਜ ਦੇ ਵਿੱਚ ਆ ਕੇ ਚੰਗੇ ਕੰਮਾਂ ਵੱਲ ਲੱਗੇਗਾ। ਇਹ ਸਾਡਾ ਉਪਰਾਲਾ ਹੈ ਜੋ ਅਸੀਂ ਕਰ ਰਹੇ ਹਾਂ। ਔਰ ਪਿੰਡਾਂ ਦੇ ਵਿੱਚ ਹੋਰ ਵੀ ਜਿਹੜੇ ਵਿਕਾਸ ਦੇ ਕੰਮ ਨੇ, ਉਹ ਵੀ ਜਿਹੜੇ ਜਾਰੀ ਨੇ। ਪਹਿਲਾਂ ਵੀ ਬਹੁਤ ਸਾਰੇ ਵਿਕਾਸ ਦੇ ਕੰਮ ਹੋਏ, ਅੱਗੇ ਵੀ ਜਿਹੜੇ ਹੋਰ ਵੀ ਗ੍ਰਾਂਟਾਂ ਜਾਰੀ ਕਰਨ ਜਾ ਰਹੇ ਹਾਂ। ਪਿੰਡ ਕਰਨੀ ਖੇੜਾ ਚਾਹੇ ਹੋਰ ਜਿੰਨੇ ਪਿੰਡ ਨੇ, ਜਿੰਨਾ ਵੀ ਵਿਕਾਸ ਦਾ ਕੰਮ ਹੈ, ਕੋਈ ਅਗਲੇ ਆਉਣ ਵਾਲੇ 1.5 ਸਾਲ ਦੇ ਵਿੱਚ ਕੋਈ ਕੰਮ ਅਸੀਂ ਅਧੂਰਾ ਨਹੀਂ ਰਹਿਣ ਦਿੰਦੇ। ਸਾਰੇ ਕੰਮ ਨੇ ਜਿਹੜੇ ਉਹ ਬਿਲਕੁਲ ਮੁਕੰਮਲ ਕਰਾਂਗੇ।